ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਵਿੱਚ ਬੇਅੰਤ ਸ਼ਬਦ ਐਸੇ ਆਏ ਨੇ ਜਿਨ੍ਹਾਂ ਰਾਹੀਂ ਗੁਰੂ ਪਾਤਸ਼ਾਹ ਜੀ ਨੂੰ, ਬਾਣੀਕਾਰਾਂ ਨੂੰ ਉਸ ਪ੍ਰਭੂ ਪਰਮਾਤਮਾ ਅੱਗੇ ਅਰਦਾਸ ਬੇਨਤੀਆਂ ਕਰਦੇ, ਜੋਦੜੀਆਂ ਕਰਦਿਆਂ ਔਰ ਕੁਝ ਰੱਬੀ ਦਾਤਾਂ, ਰੱਬੀ ਗੁਣਾਂ ਦੀਆਂ ਦਾਤਾਂ ਮੰਗਦਿਆਂ ਦਰਸਾਇਆ ਗਿਆ ਹੈ, ਉਹਨਾਂ ਸ਼ਬਦਾਂ ਵਿੱਚ ਉਹ ਦਿਸ ਰਹੇ ਨੇ। ਉੱਥੋਂ ਸਾਨੂੰ ਇਹ ਜਾਚ ਆਉਂਦੀ ਹੈ ਕਿ ਅਰਦਾਸ ਕੀ ਕਰਨੀ, ਅਰਦਾਸ ਕੀ ਕੀ ਮੰਗਣਾ ਹੈ। ਜਿਵੇਂ ਅਸੀਂ ਰੋਜ਼ ਸਵੇਰੇ ਗੁਰੂ ਘਰਾਂ ਵਿੱਚ ਜਦੋਂ ਭੋਗ ਪੈਂਦੇ ਨੇ, ਅਰਦਾਸ ਸਮੇਂ ਇਹ ਸ਼ਬਦ ਅਕਸਰ ਪੜ੍ਹਦੇ ਹਾਂ ਸੁਖਮਨੀ ਸਾਹਿਬ ਵਿੱਚੋਂ, "ਤੂੰ ਠਾਕੁਰ ਤੁਮ ਪੇ ਅਰਦਾਸ।" ਹੇ ਪ੍ਰਮਾਤਮਾ, ਤੂੰ ਹੀ ਸਾਡਾ ਮਾਲਕ ਹੈ, ਤੇਰੇ ਅੱਗੇ ਸਾਡੀ ਅਰਦਾਸ ਹੈ। ਜੀਉ ਪਿੰਡ ਸਭ ਤੇਰੀ ਰਾਸ। ਇਹ ਪੰਜਵੇਂ ਪਾਤਸ਼ਾਹ ਜੀ ਅਰਦਾਸ ਦੀ ਜਾਚ ਦੱਸ ਰਹੇ ਨੇ ਕਿ ਮੇਰਾ ਜੀਉ ਤੇ ਮੇਰਾ ਪਿੰਡ, ਭਾਵ ਮੇਰਾ ਸਰੀਰ ਤੇ ਮੇਰਾ ਜੀਵ ਆਤਮਾ ਜੋ ਸਰੀਰ ਵਿੱਚ ਹੈ, ਸਭ ਤੇਰੀ ਰਾਸ, ਤੇਰੀ ਦਿੱਤੀ ਹੋਈ ਇਹ ਰਾਸ ਹੈ, ਦਾਤ ਹੈ। ਤੂੰ ਮਾਤ ਪਿਤਾ ਹਮ ਬਾਰਿਕ ਤੇਰੇ, ਤੂੰ ਤੇ ਸਾਡੇ ਮਾਤਾ ਪਿਤਾ ਸਮਾਨ ਹੈ, ਅਸੀਂ ਬੱਚਿਆਂ ਵਾਂਗ ਹਾਂ, ਤੇਰੇ ਬੱਚੇ ਹਾਂ ਅਸੀਂ। ਤੁਮਰੀ ਕਿਰਪਾ ਮੈਂ ਸੁਖ ਘਨੇਰੇ, ਤੇਰੀ ਕਿਰਪਾ ਨਾਲ ਹੀ ਮੈਨੂੰ ਇਤਨੇ ਸੰਸਾਰ ਦੇ ਸੁੱਖ ਪ੍ਰਾਪਤ ਹਨ, ਘਣੇ ਸੁੱਖ ਹਨ। ਕੋਇ ਨਾ ਜਾਣੈ ਤੁਮਰਾ ਅੰਤ, ਹੇ ਪ੍ਰਭੂ, ਤੇਰਾ ਤੇ ਕੋਈ ਅੰਤ ਪਾਰਾਵਾਰ ਤੇ ਪਾ ਨਹੀਂ ਸਕਦਾ। ਇਹਦਾ ਮਤਲਬ ਇਹ ਨਹੀਂ ਕਿ ਅਸੀਂ ਪ੍ਰਭੂ ਦਾ ਅੰਤ ਪਾਰਾਵਾਰ ਨਹੀਂ ਪਾ ਸਕਦੇ ਤਾਂ ਉਹਦੇ ਅੱਗੇ ਅਰਦਾਸਾਂ ਜੋਦੜੀਆਂ ਕਰਨ ਦਾ ਕੋਈ ਲਾਭ ਹੀ ਨਹੀਂ ਜਾਂ ਉਹਦੀ ਬੰਦਗੀ ਕਰਨ ਦਾ ਲਾਭ ਹੀ ਕੋਈ ਨਹੀਂ। ਉੱਚੇ ਤੇ ਉੱਚਾ ਭਗਵੰਤ, ਉਹ ਤਾਂ ਉੱਚੇ ਤੋਂ ਉੱਚਾ ਹੈ, ਬੇਅੰਤ ਤੋਂ ਬੇਅੰਤ ਹੈ। ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਸਾਰੀ ਜਿਹੜੀ ਸਮਗਰੀ ਭਾਵ ਜਿਤਨੇ ਜੀਵ ਜੰਤ, ਸਾਰਾ ਸੰਸਾਰ, ਇਹ ਤੇਰੇ ਆਤਮਿਕ ਰੂਪੀ ਸੂਤਰ ਵਿੱਚ ਪਰੋਏ ਹੋਏ ਨੇ। ਸਾਰਿਆਂ ਵਿੱਚ ਤੇਰੀ ਆਤਮਿਕ ਰੋਅ ਚੱਲ ਰਹੀ ਹੈ, ਜਿਸ ਕਾਰਨ ਇਹਨਾਂ ਦਾ ਜੀਵਨ ਹੈ। ਤੋ ਮਾਨੋ ਤੇਰੇ ਨਾਮ ਦਾ ਸੂਤਰ ਹੈ, ਤੇਰੀ ਆਤਮਾ ਦਾ ਸੂਤਰ ਹੈ, ਤੇ ਇਹ ਸਾਰੇ ਜਿਹੜੇ ਦਿਸਦੇ ਆਕਾਰ ਨੇ, ਇਹ ਉਹਦੇ ਵਿੱਚ ਪਰੋਏ ਹੋਏ ਨੇ। ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਜਿਹੜੇ ਤੇਰੇ ਹੋ ਜਾਂਦੇ ਹਨ, ਉਹ ਆਗਿਆਕਾਰੀ ਬਣ ਜਾਂਦੇ, ਤੇਰੇ ਹੁਕਮ ਵਿੱਚ ਤੁਰ ਪੈਂਦੇ ਨੇ। ਤੁਮਰੀ ਗਤ ਮਿਤ ਤੁਮ ਹੀ ਜਾਣੀ। ਤੇਰੀ ਗਤ ਮਿਤ ਕੀ ਹੈ? ਤੂੰ ਕਿਤਨੇ ਉੱਚੇ ਜਿਗਰੇ ਦਾ ਮਾਲਕ ਹੈ, ਕਿਤਨੇ ਵਡਿਆਈਆਂ ਦਾ ਮਾਲਕ ਹੈ, ਕਿਤਨੇ ਗਿਆਨ ਦਾ ਮਾਲਕ ਹੈ, ਇਹ ਤੂੰ ਹੀ ਜਾਣ ਸਕਦਾ। ਤੇਰੇ ਬਰਾਬਰ ਦਾ ਕੋਈ ਹੈ ਹੀ ਨਹੀਂ ਜਿਹੜਾ ਤੇਰੀ ਬਾਰੇ ਪੂਰਾ ਜਾਣ ਸਕੇ, ਤੇਰਾ ਸਰੂਪ ਪੂਰਾ ਦੇਖ ਸਕੇ, ਤੇਰੇ ਗੁਣ ਪੂਰੇ ਗਾ ਸਕੇ, ਤੇਰੀ ਸਾਰੀ ਮਹਿਮਾ ਵਰਣਨ ਕਰ ਸਕੇ। ਉਹ ਕੋਈ ਤੇਰੇ ਵਰਗਾ ਹੀ ਕਰ ਸਕਦਾ ਹੈ, ਉਹ ਤੇਰੇ ਵਰਗਾ ਦੂਜਾ ਹੈ ਕੋਈ ਨਹੀਂ। ਨਾਨਕ ਦਾਸ ਸਦਾ ਕੁਰਬਾਨੀ, ਮੈਂ ਨਾਨਕ ਤੇਰਾ ਦਾਸ ਸਦਾ ਤੇਰੇ ਤੋਂ ਸਦਕੇ ਜਾਂਦਾ, ਕੁਰਬਾਨ ਜਾਂਦਾ ਹਾਂ। ਇਸ ਸ਼ਬਦ ਨੂੰ ਪੜ੍ਹਦਿਆਂ ਅਸੀਂ ਕੁਝ ਗਲਤੀਆਂ ਵੀ ਕਰਦੇ ਹਾਂ। ਤੂੰ ਠਾਕੁਰ ਦੀ ਜਗ੍ਹਾ ਕਈ ਦਫਾ ਸੰਗਤਾਂ ਤੁਮ ਠਾਕੁਰ ਤੁਮ ਪੇ ਅਰਦਾਸ ਪੜ੍ਹਦੀਆਂ ਰਹਿੰਦੇ ਨੇ। ਇਹ ਤੂੰ ਠਾਕੁਰ ਤੁਮ ਪੇ ਅਰਦਾਸ ਹੈ। ਫਿਰ ਅੱਗੇ ਜਾ ਕੇ ਉੱਚੇ ਤੇ ਉੱਚਾ ਭਗਵੰਤ ਦੀ ਜਗ੍ਹਾ ਉੱਚੇ ਸੇ ਉੱਚਾ ਭਗਵੰਤ ਅਕਸਰ ਸੰਗਤਾਂ ਪੜ੍ਹਦਿਆਂ ਸੁਣੀਆਂ ਜਾਂਦੀਆਂ ਨੇ। ਉੱਚੇ ਸੇ, ਉੱਚੇ ਸੇ ਨਹੀਂ ਹੈ, ਉੱਚੇ ਤੇ ਉੱਚਾ ਭਗਵੰਤ।
ਇਸੇ ਤਰ੍ਹਾਂ ਪੰਜਵੇਂ ਪਾਤਸ਼ਾਹ ਜੀ ਦਾ ਇੱਕ ਹੋਰ ਸ਼ਬਦ ਹੈ, ਸਭੇ ਜੀਅ ਸੰਭਾਲ ਆਪਣੀ ਮਿਹਰ ਕਰ। ਦੇਖੋ ਕੈਸੀ ਅਰਦਾਸ ਕਰ ਰਹੇ ਨੇ, ਸਾਰੇ ਸੰਸਾਰ ਲਈ ਮੰਗ ਰਹੇ ਨੇ, ਸਭੇ ਜੀਅ ਸੰਭਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਏ ਦੁੱਖ ਦਾਲਦ ਭੰਨ ਧਰ। ਬਈ ਅੰਨ ਪਾਣੀ ਅਨਾਜ ਆਦਿ ਤੂੰ ਵੱਧ ਤੋਂ ਵੱਧ ਪੈਦਾ ਕਰ ਤੇ ਲੋਕਾਂ ਦੇ ਦੁੱਖ ਦਰਦ ਭੰਨ। ਇਹਦਾ ਮਤਲਬ ਇਹ ਹੋਇਆ ਕਿ ਅਰਦਾਸ ਹੀ ਅਸੀਂ ਦੁਨਿਆਵੀ ਦਾਤਾਂ ਵੀ ਮੰਗ ਸਕਦੇ ਹਾਂ, ਦੁਨਿਆਵੀ ਸਾਰੀਆਂ ਜ਼ਰੂਰਤਾਂ ਵੀ ਪ੍ਰਭੂ ਪਾਸੋਂ ਮੰਗ ਸਕਦੇ ਹਾਂ, ਲੇਕਿਨ ਅਸਲ ਦਾਤ ਜਿਹੜੀ ਹੈ ਉਹ ਰੱਬੀ ਨਾਮ ਹੀ ਹੈ। ਅਸਲੀ ਚੀਜ਼ ਜਿਹੜੀ ਮੰਗਣਾ, ਮੰਗ ਅਨੇਕਾ ਹਰ ਜਸ ਗੁਰ ਤੇ ਮੰਗਣਾ, ਕਿਉਂਕਿ ਉਹ ਦਾਤ ਜਿਹੜੀ ਹੈ ਜੀਵਨ ਸਫਲ ਕਰਨ ਵਾਸਤੇ ਹੈ, ਇਨਸਾਨੀ ਜੀਵਨ ਦਾ ਮਨੋਰਥ ਹੈ। ਤੇ ਅੰਨ ਪਾਣੀ ਸੰਸਾਰ ਦੇ ਸਾਜ਼ੋ ਸਾਮਾਨ, ਇਹ ਜੀਵਨ ਦਾ ਮਨੋਰਥ ਨਹੀਂ ਹੈ, ਇਹ ਮਜਬੂਰੀ ਹੈ ਸਾਡੀ, ਇਹਨਾਂ ਦੀ ਲੋੜ ਹੈ ਸਾਡੀ ਸਿਰਫ। ਤੋ ਇਸ ਲਈ ਮੰਗੀ ਇਹ ਵੀ ਜਾ ਸਕਦੇ ਨੇ, ਅੰਨ ਪਾਣੀ ਮੁਚ ਉਪਾਏ ਦੁੱਖ ਦਾਲਦ ਭੰਨ ਧਰ। ਅਰਦਾਸ ਸੁਣੀ ਦਾਤਾਰ ਹੋਈ ਸ੍ਰਿਸ਼ਟ ਠਰ। ਪਰਮਾਤਮਾ ਨੇ ਅਰਦਾਸ ਸੁਣੀ, ਸਾਰੀ ਸ੍ਰਿਸ਼ਟੀ ਠਰ ਹੋ ਗਈ, ਭਾਵ ਠਾਰ ਹੋ ਗਈ। ਸਾਰਿਆਂ ਦੀ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ ਪ੍ਰਭੂ ਪਾਸੋਂ ਜੋ ਮੰਗਦੇ ਨੇ। ਲੇਵੋ ਕੰਠ ਲਗਾਏ ਅਪਦਾ ਸਭ ਹਰ। ਸਾਰੀਆਂ ਸਾਰੀਆਂ ਅਪਦਾ ਬਿਪਦਾ ਦੂਰ ਕਰਕੇ ਸਾਨੂੰ ਆਪਣੇ ਗਲ ਨਾਲ ਲਗਾ ਲੈ। ਗਲ ਨਾਲ ਲਗਾਉਣ ਤੋਂ ਭਾਵ ਪਰਮਾਤਮਾ ਦਾ ਕੋਈ ਗਲਾ ਤੇ ਸਰੀਰ ਤੇ ਹੈ ਨਹੀਂ ਹੈ ਕਿ ਭਾਵ ਉਹ ਤੇ ਨਿਰੰਕਾਰ ਹੈ, ਲੇਕਿਨ ਗਲ ਨਾਲ ਲਾਉਣ ਤੋਂ ਭਾਵ ਹੈ ਆਪਣੀ ਨੇੜਤਾ ਬਖਸ਼, ਆਪਣੀ ਅੰਗ ਸੰਗਤਾ ਮਹਿਸੂਸ ਕਰਵਾ ਦੇ। ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਘਰ। ਨਾਨਕ, ਹੇ ਨਾਨਕ, ਪ੍ਰਮਾਤਮਾ ਨੂੰ ਨਾਮ ਧਿਆਓ ਤੇ ਪ੍ਰਭੂ ਦਾ ਹੀ ਸਫਲ ਘਰ, ਉਹ ਸਫਲ ਘਰ ਜਿਹੜਾ ਸੱਚਖੰਡ ਹੈ, ਉਹਦੇ ਨਾਲ ਸਾਡੀ ਸੁਰਤੀ ਬਿਰਤੀ ਜੁੜੀ ਰਹੇ। ਵੁੱਠੇ ਮੇਘ ਸੁਹਾਵਣੇ ਹੁਕਮ ਕੀਤਾ ਕਰਤਾਰ। ਕਰਤਾਰ ਨੇ ਹੁਕਮ ਕੀਤਾ ਤੇ ਸੋਹਣੇ ਮੇਘ ਸੁਹਾਵਣੇ ਵੁੱਠੇ। ਇੱਥੇ ਮੇਘ ਅਸੀਂ ਬੱਦਲਾਂ ਲਈ ਵੀ ਕਹਿ ਸਕਦੇ ਹਾਂ ਤੇ ਗੁਰੂ ਰੂਪੀ ਮੇਘ ਵੀ ਹੈ, ਜਿਹੜਾ ਗੁਰੂ ਦੀ ਬਾਣੀ ਮਨ ਵਿੱਚ ਆ ਕੇ, ਮਨ ਦੇ ਦੁਆਰ ਦੇ ਆਕਾਸ਼ ਤੇ ਆ ਕੇ ਵਰਤਦੀ ਹੈ ਤੇ ਹਿਰਦਾ ਠਾਰ ਹੋ ਜਾਂਦਾ ਹੈ। ਰਿਜ਼ਕ ਉਪਾਇਨ ਅਗਲਾ ਠਾਂਡ ਪਈ ਸੰਸਾਰ। ਤੇ ਪਰਮਾਤਮਾ ਨੇ ਬੇਅੰਤ ਰਿਜ਼ਕ ਪੈਦਾ ਕਰ ਦਿੱਤਾ ਇਹ ਮੇਘ ਬਰਸਾ ਕੇ, ਕਿ ਸੰਸਾਰ ਤੇ ਠੰਡ ਪੈ ਗਈ, ਲੋਕਾਂ ਦੇ ਹਿਰਦੇ ਤ੍ਰਿਪਤ ਹੋ ਗਏ। ਜ਼ਿਮੀਂਦਾਰ, ਅਨਾਜ ਪੈਦਾ ਕਰਨ ਵਾਲਾ ਖੁਸ਼ ਹੋ ਜਾਂਦਾ ਜਦੋਂ ਉਹਦਾ ਅਨਾਜ ਚੰਗਾ ਹੋਵੇ। ਤਨ ਮਨ ਹਰਿਆ ਹੋਇਆ ਸਿਮਰਤ ਅਗੰਮ ਅਪਾਰ। ਤੇ ਫਿਰ ਤਨ ਮਨ ਹਰਾ ਹੋ ਜਾਂਦਾ ਹੈ, ਸਿਮਰਤ ਅਗੰਮ ਅਪਾਰ। ਉਸ ਅਗੰਮ ਅਪਾਰ ਪਰਮਾਤਮਾ ਦਾ ਸਿਮਰਨ ਕਰਦਿਆਂ ਤਨ ਮਨ ਠੰਡਾ ਠਾਰ ਹੋ ਜਾਂਦਾ ਹੈ। ਕਰ ਕਿਰਪਾ ਪ੍ਰਭ ਆਪਣੀ ਸੱਚੇ ਸਿਰਜਣਹਾਰ। ਇਹ ਸੱਚੇ ਸ੍ਰਿਸ਼ਟੀ ਦੇ ਸਿਰਜਣਹਾਰ ਪਰਮਾਤਮਾ, ਜਿਹੜਾ ਸਦਾ ਵਾਸਤੇ ਸ੍ਰਿਸ਼ਟੀ ਦਾ ਤੂੰ ਰਚਨਹਾਰ ਹੈ, ਕਰ ਕਿਰਪਾ, ਤੂੰ ਆਪਣੀ ਕਿਰਪਾ ਕਰ। ਕੀਤਾ ਲੋੜੇ ਸੋ ਕਰੇ ਨਾਨਕ ਸਦ ਬਲਿਹਾਰ। ਹੁਣ ਨਾਲ ਇਹ ਵੀ ਕਹਿ ਰਹੇ ਨੇ ਕਿ ਕੀਤਾ ਲੋੜੇ ਸੋ ਕਰੇ, ਜੋ ਤੂੰ ਚਾਹੁੰਦਾ ਹੈ, ਜੈਸਾ ਤੂੰ ਲੋੜਦਾ ਤੂੰ ਵੈਸਾ ਕਰਦਾ ਹੈ। ਨਾਨਕ ਸਦ ਬਲਿਹਾਰ, ਮੈਂ ਨਾਨਕ ਤੇ ਤੇਰੇ ਤੋਂ ਸਦ ਬਲਿਹਾਰ ਜਾਵਾਂ ਕਿ ਤੂੰ ਕਰਦਾ ਉਹੀ ਹੈ ਜੋ ਤੂੰ ਚਾਹੁੰਦਾ ਹੈ। ਇਹਦਾ ਸਪਸ਼ਟ ਇਹ ਹੋ ਗਿਆ ਕਿ ਗੁਰਸਿੱਖ ਨੇ ਅਰਦਾਸ ਕਰਨੀ ਹੈ, ਪਰ ਇਹ ਸ਼ਰਤ ਲਾ ਕੇ ਨਹੀਂ ਬਹਿ ਜਾਣੀ ਕਿ ਮੇਰੀ ਅਰਦਾਸ ਜ਼ਰੂਰ ਪੂਰੀ ਹੋਵੇ।
ਇਹ ਉਹ ਜੋ ਉਹ ਚਾਹੇਗਾ ਉਹ ਹੋਏਗਾ। ਇਸ ਲਈ ਜਿਹੜੀ ਗੱਲ ਸਾਡੀ ਨਹੀਂ ਮੰਨੀ ਜਾਂਦੀ ਅਰਦਾਸ ਵਿੱਚ, ਉਹਦੇ ਵਿੱਚ ਵੀ ਸਾਡਾ ਕੋਈ ਭਲਾ ਹੀ ਹੁੰਦਾ ਹੈ। ਇੱਕ ਬੱਚਾ ਤੇ ਸਭ ਕੁਝ ਮੰਗਦਾ ਖਾਣ ਵਾਸਤੇ, ਪਰ ਮਾਤਾ ਪਿਤਾ ਉਹ ਚੀਜ਼ ਦਿੰਦੇ ਨੇ ਜਿਹੜੀ ਬੱਚੇ ਲਈ ਮੁਆਫਕ ਹੋਵੇ। ਇੱਥੇ ਚੋਰ ਡਾਕੂ ਡਾਕੇ ਮਾਰਨ ਜਾਂਦੇ ਨੇ ਨਾ, ਉਹ ਵੀ ਆਪਣੇ ਇਸ਼ਟ ਅੱਗੇ ਅਰਦਾਸ ਬੇਨਤੀ ਕਰਕੇ ਜਾਂਦੇ ਨੇ ਕਿ ਮੈਂ ਸਫਲ ਹੋ ਜਾਵਾਂ। ਇੱਕ ਵਿਭਚਾਰੀ ਬੰਦਾ ਵਿਭਚਾਰ ਕਰਨ ਵਾਸਤੇ ਸਫਲਤਾ ਹੋ ਜਾਏ, ਉਹਦੇ ਵਾਸਤੇ ਵੀ ਉਹ ਦੇਵੀ ਦੇਵਤਿਆਂ ਅੱਗੇ ਅਰਦਾਸਾਂ ਕਰਦਾ ਫਿਰਦਾ ਹੈ। ਤੋ ਸਵਾਲ ਤਾਂ ਇਹ ਉੱਠਦਾ ਹੈ ਕਿ ਮੰਗਣ ਵਾਲਾ ਮੰਗ ਕੀ ਰਿਹਾ ਹੈ? ਸਾਡੀ ਮੰਗ ਕੀ ਹੈ? ਸਾਡੀ ਮੰਗ ਜਾਇਜ਼ ਹੈ ਜਾਂ ਉਸ ਦੇ ਯੋਗ ਅਸੀਂ ਹਾਂ? ਇੱਕ ਬੰਦਾ ਸਕੂਲ ਕਦੇ ਪੜ੍ਹਿਆ ਹੀ ਨਾ ਹੋਵੇ, ਸਕੂਲ ਦਾਖਲ ਨਹੀਂ ਹੋਇਆ, ਆਖੇ ਪਰਮਾਤਮਾ ਮੇਰੇ ਤੇ ਮਿਹਰ ਹੋ ਜਾਏ, ਮੈਨੂੰ ਬੀਏ ਦਾ ਸਰਟੀਫਿਕੇਟ ਮਿਲ ਜਾਏ। ਅਰਦਾਸ ਨਾਲ ਬੀਏ ਦਾ ਸਰਟੀਫਿਕੇਟ ਨਹੀਂ ਮਿਲਣਾ, ਉਹ ਬੀਏ ਤੱਕ ਪੜ੍ਹਨਾ ਪੈਣਾ। ਹਾਂ, ਪੜ੍ਹਦਿਆਂ ਅਰਦਾਸ ਲਈ ਸਫਲਤਾ ਵਾਸਤੇ ਮਨ ਬੁੱਧੀ ਕਾਇਮ ਰਹੇ, ਵਿੱਦਿਆ ਵਾਲੇ ਪਾਸੇ ਮਨ ਲੱਗੇ, ਇਹ ਉਸ ਪਾਸੇ ਅਰਦਾਸ ਕਰਨੀ ਕਿ ਵਾਹਿਗੁਰੂ, ਮੈਂ ਮਿਹਨਤ ਕਰ ਰਿਹਾ ਹਾਂ ਪੜ੍ਹਨ ਦੀ, ਤੇ ਤੂੰ ਵੀ ਮੇਰੀ ਸਹਾਇਤਾ ਕਰ, ਮੇਰੀ ਮਨ ਬੁੱਧੀ ਵਿੱਚ ਮੇਰਾ ਇਹ ਦੁਨਿਆਵੀ ਵਿੱਦਿਆ ਗਿਆਨ ਵਸ ਜਾਵੇ, ਤੇ ਉਹ ਅਸੀਂ ਕਰ ਸਕਦੇ ਹਾਂ। ਲੇਕਿਨ ਪੜ੍ਹੀਏ ਨਾ ਤਾਂ ਕਹੀਏ ਜੀ ਬੀਏ ਦਾ ਸਰਟੀਫਿਕੇਟ ਮਿਲ ਜਾਏ, ਐਮਏ ਦਾ ਸਰਟੀਫਿਕੇਟ ਮਿਲ ਜਾਏ, ਇਹ ਅਣਹੋਣੀਆਂ ਅਰਦਾਸਾਂ ਨੇ। ਜੀਵ ਕਈ ਦਫਾ ਐਸੀਆਂ ਅਰਦਾਸਾਂ ਵੀ ਕਰਦੇ ਨੇ ਕਿ ਜਿਹੜੀਆਂ ਮੰਨਣ ਯੋਗ ਨਹੀਂ ਹੁੰਦੀਆਂ। ਇੱਕ ਬੜੀ ਤਗੜੀ ਮਿਸਾਲ ਮੇਰੇ ਆਪਣੇ ਪਿੰਡ ਦੀ ਹੈ। ਤੋ ਮੇਰੇ ਗੁਆਂਢ ਇੱਕ ਫੈਮਿਲੀ ਹੈ ਜਿਹਦੇ ਇੱਕ ਭਰਾ ਹਿੰਦੂ ਹੈ ਤੇ ਇੱਕ ਸਿੱਖ ਭਰਾ ਹੈ। ਤੇ ਉਹ ਸਿੱਖ ਦੇ ਘਰ ਇੱਕ ਸਿੱਖ ਕੌਮ ਦੇ ਮਹਾਂਪੁਰਸ਼, ਲੋਕਾਂ ਦੀ ਨਜ਼ਰ 'ਚ ਮਹਾਂਪੁਰਸ਼, ਉਹ ਆਏ, ਮੱਥੇ ਟਿਕਾਉਂਦੇ ਸਨ ਤੇ ਉੱਥੇ ਆ ਕੇ ਬੈਠੇ ਤੇ ਉਹ ਜਿਹੜਾ ਗੁਆਂਢੀ ਭਰਾ, ਜਿਹੜਾ ਹਿੰਦੂ ਭਰਾ ਸੀ, ਉਹ ਆਪਣੇ ਇੱਕ ਪੋਤੇ ਨੂੰ ਨਾਲ ਲਾ ਕੇ ਆ ਕੇ ਉਹਨੇ ਮੱਥਾ ਟੇਕਿਆ। ਤੇ ਉਹ ਮਹਾਂਪੁਰਸ਼ ਉਸ ਬੱਚੇ ਦੇ ਸਿਰ ਤੇ ਹੱਥ ਫੇਰ ਕੇ ਪੁੱਛਦੇ ਨੇ, "ਇਹ ਬੱਚਾ ਕੌਣ ਹੈ?" ਉਹ ਹਿੰਦੂ ਵੀਰ ਬੋਲਿਆ, "ਜੀ, ਮੇਰਾ ਪੋਤਰਾ ਹੈ।" ਕਹਿੰਦੇ, "ਇਹਦੇ ਕੇਸ ਨਾ ਕਟਾਈਂ, ਇਹਨੂੰ ਅਸੀਂ ਸਿੰਘ ਸਜਾਣਾ, ਇਹਦੇ ਕੇਸ ਨਾ ਕਟਾਈਂ।" ਉਹ ਕਹਿੰਦਾ, "ਨਹੀਂ ਮਹਾਰਾਜ, ਅਸੀਂ ਸਿੱਖੀ ਨਹੀਂ ਪਾਲ ਸਕਦੇ, ਇਹ ਸਾਡਾ ਇਹ ਭਰਾ ਸਿੱਖ ਹੈ, ਭਤਰੀਏ ਸਿੱਖ ਹਨ, ਸਾਨੂੰ ਉਹਨਾਂ ਨਾਲ ਕੋਈ ਇਤਰਾਜ਼ ਨਹੀਂ, ਲੇਕਿਨ ਅਸੀਂ ਸਿੱਖੀ ਨਹੀਂ ਪਾਲ ਸਕਦੇ, ਤੁਸੀਂ ਆਪਣੇ ਬਚਨ ਵਾਪਸ ਲੈ ਲਓ।" ਕਹਿੰਦੇ, "ਨਹੀਂ ਨਹੀਂ, ਮੈਂ ਬਚਨ ਕਹਿ ਦਿੱਤੇ, ਇਹਦੇ ਕੇਸ ਨਾ ਕਟਾ, ਅਸੀਂ ਇੱਥੋਂ ਹੀ ਬੂਟੇ ਲਾਣੇ ਨੇ, ਅਸੀਂ ਕਿੱਥੋਂ ਬੂਟੇ ਲਾਣੇ ਨੇ? ਤੇ ਅਗਰ ਕੁਝ ਕੀਤਾ ਨੇ ਤੇ ਫਿਰ ਮੇਰੇ ਕੋਲ ਬਾਅਦ ਰੋਂਦੇ ਧੋਂਦੇ ਨਾ ਆਇਓ।" ਮਤਲਬ ਕਿ ਦਾੜਾ ਮਾਰ ਗਏ ਕਿ ਵੀ ਮੇਰਾ ਸ਼ਰਾਪ ਲੱਗ ਜਾਏਗਾ ਤੁਹਾਨੂੰ, ਮੇਰੀ ਬਦਦੁਆ ਲੱਗ ਜਾਏਗੀ ਜੇ ਮੇਰੀ ਗੱਲ ਨਾ ਮੰਨੀ। ਇਹ ਜ਼ਬਰਦਸਤੀ। ਉਹ ਬੰਦੇ ਬੜੇ ਪਰੇਸ਼ਾਨ ਹੋ ਗਏ। ਸ਼ਾਮ ਨੂੰ ਮੇਰੇ ਕੋਲ ਆ ਕੇ ਕਹਿੰਦੇ, "ਵੀਰ ਜੀ, ਤੁਸੀਂ ਤੇ ਕਹਿੰਦੇ ਹੋ ਕਿ ਸਿੱਖ ਧਰਮ ਵਿੱਚ ਜ਼ਬਰਦਸਤੀ ਨਹੀਂ ਹੈ, ਔਰੰਗਜ਼ੇਬ ਜ਼ਬਰਦਸਤੀ ਲੋਕਾਂ ਦਾ ਧਰਮ ਛੀਨ ਰਿਹਾ ਸੀ ਤੇ ਗੁਰੂ ਸਾਹਿਬ ਨੇ ਉਸ ਜ਼ੁਲਮ ਨੂੰ ਰੋਕਿਆ, ਤੇ ਜਦੋਂ ਤੁਸੀਂ ਅੰਮ੍ਰਿਤ ਛਕਾਉਂਦੇ ਤਾਂ ਉੱਥੇ ਤੁਸੀਂ ਕਹਿੰਦੇ ਵੀ ਮਨ ਕਰਕੇ ਆਇਓ, ਜੇ ਮਨ ਕਰਕੇ ਸਿੱਖੀ ਨਿਭਾ ਸਕਦੇ ਹੋ ਤਾਂ ਇੱਥੇ ਬੈਠੋ, ਨਹੀਂ ਤੇ ਉੱਠ ਕੇ ਜਾ ਸਕਦੇ ਹੋ ਅਜੇ ਵੀ, ਜਿਹਦਾ ਮਨ ਕੱਚਾ ਪਿੱਲਾ ਹੈ।" ਤੇ ਇਹ ਜ਼ਬਰਦਸਤੀ ਵਾਲੀ ਗੱਲ ਜਿਹੜੀ ਹੋ ਗਈ, ਅਸੀਂ ਕਿਹਾ ਵੀ ਨਹੀਂ, ਅਸੀਂ ਸਿੱਖੀ ਨਿਭਾ ਸਕਦੇ, ਤੇ ਕਹਿੰਦੇ, "ਨਹੀਂ ਜੀ, ਤੁਸੀਂ ਇਹਦੇ ਕੇਸ ਰੱਖਿਓ।" ਇਹ ਤੁਸੀਂ ਦੱਸੋ ਜਾਇਜ਼ ਹੈ? ਹੁਣ ਮੈਨੂੰ ਤਾਂ ਜਾਇਜ਼ ਨਹੀਂ ਲੱਗਾ, ਮੈਂ ਜੀ ਹੁਣ ਮੈਂ ਕੀ ਕਰ ਸਕਦਾ? ਉਹ ਬਾਅਦ ਵਿੱਚ ਉਹ ਕਹਿਣ ਲੱਗੇ, "ਤੁਸੀਂ ਚਲੋ ਉਹਨਾਂ ਨੂੰ ਸਮਝਾਓ।" ਮੈਂ ਜੀ ਮੇਰੇ ਕਿਹਾ ਉਹਨਾਂ ਨੇ ਸਮਝਣਾ ਨਹੀਂ ਹੈ। ਨਾਲੇ ਉਹ ਦੂਸਰੇ ਦਿਨ ਉਹਨਾਂ ਨੇ ਕਿਤੇ ਆਪਣੀ ਸਟੇਟ ਤੋਂ ਬਾਹਰ ਚਲੇ ਜਾਣਾ ਸੀ। ਤੇ ਮੈਂ ਕਿਹਾ ਜੀ ਉਹ ਤੇ ਚਲੇ ਗਏ ਬਾਹਰ, ਤੇ ਮੇਰੇ ਸਮਝਾਏ ਵੈਸੇ ਉਹਨਾਂ ਸਮਝਣਾ ਵੀ ਨਹੀਂ ਸੀ ਹੈ। ਤੇ ਉਹ ਬਾਅਦ ਵਿੱਚ ਐਸਾ ਹੈ ਕਿ ਜਦੋਂ ਉਸ ਬੱਚੇ ਦਾ ਉਹਨਾਂ ਹਿੰਦੂ ਫੈਮਿਲੀ ਨੇ ਉਹਦਾ ਮੁੰਡਨ ਸੰਸਕਾਰ ਕਰਨਾ ਚਾਹਿਆ, ਉਹ ਨਾਗੇ ਦੇ ਗੁਰਦੁਆਰੇ ਚਲੇ ਗਏ। ਉੱਥੇ ਜਾ ਕੇ ਭਾਈ ਸਾਹਿਬ ਨੂੰ ਅਰਦਾਸ ਲਈ ਪੈਸੇ ਦਿੱਤੇ, ਪ੍ਰਸ਼ਾਦ ਲਈ ਪੈਸੇ ਦਿੱਤੇ, ਕਿਹਾ ਜੀ ਅਰਦਾਸ ਕਰੋ ਇੱਥੇ ਕਿ ਅਸੀਂ ਬੱਚੇ ਦਾ ਮੁੰਡਨ ਸੰਸਕਾਰ ਕਰਨ ਲੱਗੇ ਹਾਂ ਤੇ ਸਾਨੂੰ ਇਹ ਆਗਿਆ ਬਖਸ਼ੀ ਜਾਏ। ਉੱਥੇ ਅਰਦਾਸ ਕਿਉਂ ਕਰਾਈ? ਭਈ ਮਹਾਂਪੁਰਸ਼ ਕਹਿ ਗਏ ਨੇ ਕੋਈ ਮਾੜਾ ਨਾ ਹੋ ਜਾਏ ਤੇ ਅਸੀਂ ਇਸ ਬਾਬੇ ਦੇ ਦਰ ਸਿਫਾਰਿਸ਼ ਕਰਕੇ ਇਹ ਬਖਸ਼ਿਸ਼ ਲੈ ਲਈਏ ਵੀ ਉਹਨਾਂ ਦੀ ਕਿਸੇ ਗੱਲ ਦਾ ਸਾਡੇ ਤੇ ਅਸਰ ਨਾ ਹੋਏ। ਡਰ ਭੈ ਵੀ ਅੰਦਰੋਂ ਪੂਰਾ। ਉੱਥੇ ਉਹ ਭਾਈ ਹੋਰੀਂ ਖੜ੍ਹੇ ਹੋ ਕੇ ਅਰਦਾਸ ਕਰ ਗਏ, ਕਿਉਂਕਿ ਮਾਇਆ ਮਿਲ ਗਈ ਸੀ ਅਰਦਾਸ ਦੀ, ਪ੍ਰਸ਼ਾਦ ਦੇ ਪੈਸੇ ਮਿਲ ਗਏ ਸਨ, ਤੇ ਅਰਦਾਸ ਕਰ ਗਏ ਕੇਸ ਕਟਾਉਣ ਦੀ ਇਜਾਜ਼ਤ। ਤੁਸੀਂ ਦੱਸੋ, ਕਿਸੇ ਗੁਰਦੁਆਰੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਪਰਮਾਤਮਾ ਅੱਗੇ ਅਰਦਾਸ ਕੀਤੀ ਜਾ ਸਕਦੀ ਹੈ ਕਿ ਕੇਸ ਕੱਟਣ ਦੀ ਆਗਿਆ ਦਿਓ? ਕੱਲ੍ਹ ਕੋਈ ਜਾ ਕੇ ਅਰਦਾਸ ਕਰੇਗਾ ਜੀ ਮੈਨੂੰ ਸ਼ਰਾਬ ਪੀਣ ਦੀ ਆਗਿਆ ਦਿਓ, ਕੋਈ ਕਹੇਗਾ ਮੈਨੂੰ ਤਮਾਕੂ ਵਰਤਣ ਦੀ ਆਗਿਆ ਦਿਓ। ਇਹ ਅਸੀਂ ਦੇਖਣਾ ਹੈ, ਨਾਵਾਜਬ ਅਰਦਾਸਾਂ ਨੇ। ਗੁਰਸਿੱਖੀ ਵਿੱਚ, ਗੁਰਬਾਣੀ ਵਿੱਚ ਸਾਬਤ ਸੂਰਤ ਦਸਤਾਰ ਸਿਰਾ ਦਾ ਹੁਕਮ ਹੈ ਕਿ ਇਨਸਾਨ ਸਾਬਤ ਸੂਰਤ ਦਸਤਾਰ ਸਿਰਾ ਹੋਣਾ ਚਾਹੀਦਾ ਹੈ। ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਤੇ ਗੁਰੂ ਗ੍ਰੰਥ ਸਾਹਿਬ ਜੀ ਰੱਬੀ ਜਿਹੜੇ ਹੁਕਮ ਨੇ, ਉਹਨਾਂ ਅਨੁਸਾਰ ਅਸੀਂ ਆਪਣੇ ਸਰੀਰ 'ਚ ਕੋਈ ਭੰਨ ਤੋੜ ਕਰੀਏ, ਇਹ ਵਾਜਬ ਨਹੀਂ। ਪਰਮਾਤਮਾ ਨੇ ਸਰੀਰ ਦੀ ਬੜੀ ਸੋਹਣੀ ਕਾਰੀਗਰੀ ਕੀਤੀ ਹੈ। ਇਹਦੇ 'ਚ ਕੋਈ ਨੱਕ ਛੇਦਣ ਦੀ ਲੋੜ ਨਹੀਂ, ਕੰਨ ਛੇਦਣ ਦੀ ਲੋੜ ਨਹੀਂ, ਦਾੜ੍ਹੀ ਕੇਸ ਛਾਂਗਣ ਦੀ ਲੋੜ ਨਹੀਂ ਹੈ। ਉਸਨੇ ਬੜਾ ਸੋਹਣਾ ਇਹ ਸਰੀਰ ਘਰ ਬਣਾਇਆ ਜਿਹਦੇ ਵਿੱਚ ਉਹ ਆਪ ਵਸਦਾ ਹੈ। ਆਪਣੇ ਵਸਣ ਲਈ ਉਹਨੇ ਸਰੀਰ ਘਰ ਬਣਾਇਆ ਨੇ, ਉਹਨੇ ਬੜਾ ਸੋਹਣਾ ਬਣਾਇਆ। ਅਸੀਂ ਆਪਣੀਆਂ ਕਾਰੀਗਰੀਆਂ ਜਿਹੜੀਆਂ ਕਰਦੇ ਫਿਰਦੇ ਹਾਂ ਨਾ, ਇਹ ਰੱਬ ਦੀ ਰਜ਼ਾ ਨਹੀਂ ਹੈ, ਇਹ ਹੁਕਮ ਵਿੱਚ ਨਹੀਂ ਹੈ। ਤੋ ਇਸ ਕਿਸਮ ਦੀ ਅਰਦਾਸਾਂ ਵੀ ਗੁਰੂ ਘਰਾਂ ਵਿੱਚ ਹੁੰਦੀਆਂ ਦੇਖੀਆਂ ਗਈਆਂ। ਤੋ ਪਹਿਲੇ ਤੇ ਇਹ ਦੇਖਣਾ ਚਾਹੀਦਾ ਕਿ ਅਸੀਂ ਜਿਹੜੀ ਅਰਦਾਸ ਕਰਦੇ ਹਾਂ, ਉਹ ਸਿਧਾਂਤ ਅਨੁਸਾਰ ਹੈ ਕਿ ਨਹੀਂ, ਗੁਰਮਤਿ ਅਨੁਸਾਰ ਹੈ ਕਿ ਨਹੀਂ। ਤੋ ਇਹ ਜਿਹੜੇ ਗੁਰਬਾਣੀ ਦੇ ਸ਼ਬਦ ਨੇ, ਇਹ ਸਾਨੂੰ ਸਮਝਾਉਂਦੇ ਨੇ ਕਿ ਅਰਦਾਸ ਕੈਸੀ ਕਰ ਸਕਦੇ ਹਾਂ ਅਸੀਂ, ਕੀ ਮੰਗ ਸਕਦੇ ਹਾਂ ਪਰਮਾਤਮਾ ਤੋਂ, ਕੀ ਕੀ ਮੰਗ ਸਕਦੇ, ਕੀ ਨਹੀਂ ਮੰਗ ਸਕਦੇ। ਦੁਨਿਆਵੀ ਦਾਤਾਂ ਮੰਗ ਸਕਦੇ ਹਾਂ, ਪਰ ਐਸੀਆਂ ਨਹੀਂ ਜਿਹੜੀਆਂ ਰੱਬੀ ਨਿਯਮਾਂ ਦੇ ਉਲਟ ਹੋਣ, ਜਿਹੜੀਆਂ ਧਰਮ ਦੇ ਉਲਟ ਹੋਣ। ਧਰਮ ਦੇ ਖਿਲਾਫ ਗੱਲਾਂ ਲਈ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਜਾ ਕੇ ਸਨਮੁਖ ਹੋ ਕੇ ਅਰਦਾਸ ਕਰੀਏ। ਦੂਸਰਾ, ਇਹ ਵੀ ਸਪਸ਼ਟ ਹੋ ਜਾਈਏ ਕਿ ਆਮ ਤੌਰ ਤੇ ਅਰਦਾਸ ਕਰਦੇ ਹਾਂ, ਇਹ ਅਕਸਰ ਬੋਲ ਜਾਂਦੇ, "ਧੰਨ ਧੰਨ ਗੁਰੂ ਨਾਨਕ ਦੇਵ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ, ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੈ।" ਇਹ ਬਿਲਕੁਲ ਗਲਤ ਤਰੀਕਾ ਹੈ ਅਰਦਾਸ ਦਾ। ਆਪਣੀ ਰਹਿਤ ਮਰਿਆਦਾ ਪੜ੍ਹ ਕੇ ਦੇਖੋ, ਬੇਸ਼ੱਕ ਸਾਡੀ ਰਹਿਤ ਮਰਿਆਦਾ 'ਚ ਕੁਝ ਕਮੀਆਂ ਵੀ ਨੇ, ਲੇਕਿਨ ਕੁਝ ਗੱਲਾਂ ਬੜੀਆਂ ਠੀਕ ਨੇ ਉੱਥੇ ਲਿਖੀਆਂ ਹੋਈਆਂ, ਬਹੁਤ ਅੱਛੀਆਂ ਗੱਲਾਂ ਨੇ। ਉੱਥੇ ਜਿਹੜਾ ਅਰਦਾਸ ਦਾ ਵਿਸ਼ਾ ਉੱਥੇ ਲਿਖਿਆ ਹੈ ਲਾਸਟ ਉੱਪਰ, ਜਦੋਂ ਨਿਮਾਣੇ ਕੇ ਮਾਨ, ਨਿਤਾਣੇ ਕੇ ਤਾਣੇ, ਓਟੇ ਕੇ ਓਟ, ਸੱਚੇ ਪਿਤਾ ਅਕਾਲ ਪੁਰਖ ਵਾਹਿਗੁਰੂ ਜੀ। ਉੱਥੇ ਨਿਮਾਣੇ ਕੇ ਮਾਨ, ਨਿਤਾਣੇ ਕੇ ਤਾਣੇ, ਓਟੇ ਕੇ ਓਟ, ਸੱਚੇ ਪਿਤਾ ਅਕਾਲ ਪੁਰਖ ਵਾਹਿਗੁਰੂ ਜੀ ਅੱਗੇ ਅਰਦਾਸ ਕੀਤੀ ਜਾ ਵਾਸਤੇ ਲਿਖਿਆ ਹੋਇਆ ਹੈ। ਅਸੀਂ ਬੋਲਦੇ ਨਿਮਾਣੇ ਕੇ ਮਾਨ, ਨਿਤਾਣੇ ਕੇ ਤਾਣੇ, ਓਟੇ ਕੇ ਓਟ, ਸੱਚੇ ਪਿਤਾ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ, ਗੁਰੂ ਗ੍ਰੰਥ ਸਾਹਿਬ ਜੀ। ਨਹੀਂ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਖੜ੍ਹੇ ਹੋ ਕੇ ਅਰਦਾਸ ਕਰਨੀ ਹੈ ਜਦੋਂ ਉੱਥੇ ਪ੍ਰਕਾਸ਼ ਹੋਇਆ ਹੋਵੇ। ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੋਇਆ ਹੋਵੇ, ਉੱਥੇ ਲਿਖਿਆ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਸਨਮੁਖ, ਸਨਮੁਖ ਮਾਅਨੇ ਉਹਨਾਂ ਵਾਲੇ ਪਾਸੇ ਮੁਖ ਕਰਕੇ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਮੌਜੂਦ ਹੋਣ, ਉੱਥੇ ਅਸੀਂ ਪਿੱਠ ਕਰਕੇ ਜਾਂ ਹੋਰ ਕੋਈ ਆਸਾ ਪਾਸਾ ਕਰਕੇ ਅਰਦਾਸ ਨਹੀਂ ਕਰ ਸਕਦੇ। ਉਹਨਾਂ ਦੇ ਸਨਮੁਖ ਖੜ੍ਹੇ ਹੋਣਾ, ਮੁਖ ਉਧਰ ਕਰਕੇ। ਪਰ ਅਰਦਾਸ ਤੇ ਇੱਕ ਅਕਾਲ ਪੁਰਖ ਵਾਹਿਗੁਰੂ ਅੱਗੇ ਕਰਨੀ ਹੈ। ਸਰਬ ਕਲਾ ਸਮਰੱਥ ਪਰਮਾਤਮਾ ਹੈ। ਸਦੀਵ ਕਾਲ ਜਿਹੜੀ ਹਸਤੀ ਹੈ, ਉਹ ਪਰਮਾਤਮਾ ਹੈ। ਸਿੱਖ ਦੀ ਅਰਦਾਸ ਇੱਕ ਵਾਹਿਗੁਰੂ ਅਕਾਲ ਪੁਰਖ ਅੱਗੇ ਹੁੰਦੀ ਹੈ, ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਨਹੀਂ ਹੁੰਦੀ। ਗੁਰੂ ਗ੍ਰੰਥ ਸਾਹਿਬ ਸਾਡੇ ਗਿਆਨ ਦੇ ਦਾਤਾ ਨੇ। ਉਹਨਾਂ ਨੂੰ ਪੜ੍ਹਨਾ, ਵਿਚਾਰਨਾ, ਉਹਦੇ ਅਨੁਸਾਰ ਅਮਲੀ ਜੀਵਨ ਗੁਜ਼ਾਰਨਾ। ਪਰ ਅਸੀਂ ਉਹਨਾਂ ਨਾਲ ਹੀ ਗੱਲਾਂ ਕਰੀ ਜਾਂਦੇ, ਮਹਾਰਾਜ ਇਹ ਕਰਿਓ, ਮਹਾਰਾਜ ਉਹ ਕਰਿਓ। ਇੱਕ ਥਾਂ ਤੇ ਐਸਾ ਹੀ ਹੋਇਆ, ਸ਼ਮਸ਼ਾਨ ਘਾਟ ਤੇ ਕਿਸੇ ਦਾ ਸੰਸਕਾਰ ਹੋ ਰਿਹਾ ਹੈ, ਉੱਥੇ ਭਾਈ ਸਾਹਿਬ ਅਰਦਾਸ ਕਰ ਰਹੇ ਨੇ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੀ ਹਜ਼ੂਰੀ ਵਿਖੇ ਅਰਦਾਸ ਹੈ। ਉਹ ਸ਼ਮਸ਼ਾਨ ਘਾਟ ਤੇ ਕਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਸੀ? ਅਸੀਂ ਐਵੇਂ ਅਰਦਾਸਾਂ ਰਟੀਆਂ ਹੋਈਆਂ ਨੇ, ਰੱਟੇ ਲਾਈ ਜਾਂਦੇ ਹਾਂ, ਉਹਨਾਂ ਦਾ ਮਤਲਬ ਨਹੀਂ ਸਮਝਦੇ। ਉਹ ਕਈ ਵਾਰ ਐਸਾ ਹੁੰਦਾ ਕਿ ਕਿਸੇ ਘਰ ਵਿੱਚ ਅਖੰਡ ਪਾਠ ਰੱਖਿਆ ਹੁੰਦਾ ਹੈ ਤੇ ਅੰਦਰ ਜਗ੍ਹਾ ਥੋੜ੍ਹੀ ਹੁੰਦੀ, ਬਾਅਦ ਵੀ ਬਾਹਰ ਖੁੱਲ੍ਹੇ ਵਿਹੜੇ ਵਿੱਚ ਕਿਤੇ ਦੀਵਾਨ ਸਜਾਇਆ ਜਾਂਦਾ ਸੰਗਤਾਂ ਲਈ, ਤੇ ਉੱਥੇ ਭਾਈ ਸਾਹਿਬ ਕਹਿੰਦੇ ਨੇ ਵੀ ਪਾਠ ਦੇ ਭੋਗ ਉਪਰੰਤ ਖੁੱਲ੍ਹੇ ਪੰਡਾਲ ਵਿੱਚ ਦੀਵਾਨ ਸਜਾਇਆ ਗਿਆ। ਪਰ ਕਈ ਦਫਾ ਗੁਰਦੁਆਰੇ ਦੇ ਅੰਦਰ ਹੀ ਅਰਦਾਸ ਹੋ ਰਹੀ ਹੁੰਦੀ ਹੈ, ਕਿਸੇ ਕਮਰੇ ਦੇ ਅੰਦਰ ਹੀ ਅਰਦਾਸ ਹੋ ਰਹੀ ਹੁੰਦੀ ਹੈ, ਤੇ ਭਾਈ ਸਾਹਿਬ ਬੋਲਦੇ ਨੇ ਖੁੱਲ੍ਹੇ ਪੰਡਾਲ 'ਚ ਦੀਵਾਨ ਸਜਾਇਆ। ਵੀ ਉੱਥੇ ਕਿਹੜਾ ਖੁੱਲ੍ਹਾ ਪੰਡਾਲ ਹੈ? ਤੁਸੀਂ ਕਮਰੇ 'ਚ ਅਰਦਾਸ ਕਰ ਰਹੇ ਹੋ, ਖੁੱਲ੍ਹਾ ਪੰਡਾਲ ਤੇ ਬਾਹਰ ਹੋ ਗਿਆ। ਪਰ ਇਹ ਅਸੀਂ ਐਸੇ ਰੱਟੇ ਲਾਏ ਹੋਏ ਨੇ, ਨਾ ਉਹਦਾ ਮਤਲਬ ਸਮਝਦੇ ਹਾਂ, ਨਾ ਕੱਖ, ਐਵੇਂ ਬੋਲੀ ਜਾਂਦੇ ਆ। ਤੋ ਅਰਦਾਸ ਦੀ ਜਿਹੜੀ ਵਰਡਿੰਗ ਬਣਾਈ ਗਈ ਹੈ, ਉਹਦੇ ਵਿੱਚ ਇੱਕ ਦੋ ਗੱਲਾਂ ਛੱਡ ਕੇ ਬਾਕੀ ਤਕਰੀਬਨ ਸਾਰੀ ਅਰਦਾਸ ਠੀਕ ਹੀ ਬਣਾਈ ਗਈ ਹੈ। ਤੋ ਸਾਨੂੰ ਅਰਦਾਸ ਜਿਹੜੀ ਹੈ ਗੁਰਮਤਿ ਅਨੁਸਾਰ ਕਰਨੀ ਚਾਹੀਦੀ ਹੈ। ਇਹ ਸ਼ਬਦਾਂ ਤੋਂ ਅਸੀਂ ਇਹ ਚੀਜ਼ ਸਿੱਖਾਂਗੇ, ਇਹ ਵਿਸ਼ਾ ਕੱਲ੍ਹ ਜਾਰੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।